ਬਿੰਦਰਬਿੰਦੂ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਸੂਬਾ ਆਗੂ ਹੋਰ ਟ੍ਰਿੰਗ ਅਸੀਂ ਜਿਹੜੇ ਚਾਰ ਟੀਚਰਾਂ ਤੇ ਲਾਠੀ ਚਾਰਜ ਹੋਇਆ ਸੀ ਉਹਨਾਂ ਦੀ ਸਪੋਰਟ ਦੇ ਵਿੱਚ ਗਿੱਲਪੁਰ ਥਾਣੇ ਦਾ ਗੇੜ ਘੇਰਿਆ ਸੀ ਜਾ ਕੇ ਕਿ ਜਿਹੜੇ ਟੀਚਰ ਫੜ ਕੇ ਲਿਆਂਦੇ ਆ ਉਹਨਾਂ ਨਾਲ ਸਾਨੂੰ ਮਿਲਾਇਆ ਜਾਵੇ ਜੋ ਉਹਨਾਂ ਤੇ ਧਰਾਵਾਂ ਲਾਈਆਂ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਅਸੀਂ ਆਪਦਾ ਪ੍ਰੋਗਰਾਮ ਕਰ ਰਹੇ ਸੀ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੀ ਹਦਾਇਤ ਤੇ ਬਠਿੰਡਾ ਡੀਸੀ ਦੀ ਹਦਾਇਤ ਤੇ ਸਾਡੇ ਗਿੱਲਕਾਂ ਉੱਪਰ ਲਾਠੀ ਚਾਰਜ ਕੀਤਾ ਗਿਆ, ਬੱਤੀ ਪੱਦਰ ਤੇ ਫੋਰਸ ਜਿਹੜੀ ਚੌਂ ਲੱਗੀ ਸੀ, ਉਹ ਗਿੱਲਕਾਂ ਥਾਣੇ ਮੂਹਰੇ ਆਈ। ਜਿਹਨੇ ਆ ਕੇ ਲਾਠੀ ਚਾਰਜ ਕੀਤਾ। ਸਾਡੇ 70-75 ਸਾਲ ਦੇ ਬਜ਼ੁਰਗ ਕੁੱਟੇ, ਔਰਤਾਂ ਕੁੱਟੀਆਂ ਤੇ ਜਿਹੜੀ ਹਾਰਪ੍ਰੀਟ ਸਬ ਇੰਸਪੈਕਟਰ ਸਿੱਧੀ ਬਰਤੀ ਹੋਈ ਐ, ਉਹਦੇ ਵੱਲੋਂ ਜਾਨੀ ਕਿ ਕਹਿ ਕੇ ਕਿ ਆ ਜਿਹੜੀ ਹਰਿੰਦਰ ਬਿੰਦੂ ਐ, ਇਹਦੇ ਤੇ ਇਹਦੇ ਮੂੰਹ ਤੇ ਥੱਪੜ ਮਾਰੇ ਜਾਣ। ਮੇਰੇ ਬਾਲ ਪੱਟੇ ਗਏ ਐ। ਚਾਰ ਵਾਰੀ ਮੈਨੂੰ ਘੁਸਸਿਆ ਗਿਆ ਹੈਗਾ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਹੀ ਆਗੂ ਬੋਲਦੇ ਐ, ਇਹ ਸਾਡੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਹੈ ਅਸੀਂ ਇਹਨਾਂ ਨੂੰ ਬੋਲਣਾ ਬੰਦ ਕਰਨਾ ਤਾਂ ਕਿ ਇਹਨਾਂ ਦੀ ਅਸੀਂ ਜਿਹੜੀ ਆਵਾਜ਼ ਨਿਕਲ ਰਹੀ ਹੈ ਬੰਦ ਕਰਨੀ ਹੈ ਨਾ ਸਾਡੀ ਬਾਜ਼ ਅੱਜ ਬੰਦ ਹੋਈ ਹੈ ਨਾ ਕੱਲ ਨੂੰ ਬੰਦ ਹੋਊਗੀ ਇਹ ਆਵਾਜ਼ ਸਦਾ ਹੋਰ ਉੱਚੀ ਹੋ ਕੇ ਗੂੰਜੂਗੀ ਇਹ ਪਰ ਪਰ ਖਪਲੇ ਮੈਂ ਜਿਹੜਾ ਪਰ ਪੜਖ ਹੈ ਪਰ ਪੰਜਾਬ ਸਰਕਾਰ ਨੂੰ ਇਹ ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਤੇ ਤੇਰੇ ਵੱਲੋਂ ਜ਼ਬਰ ਨਹੀਂ ਹੋਇਆ ਸਾਡੇ ਤੇ ਕਾਲੀਆਂ ਦੀ ਰਾਤ ਵੀ ਹੋਇਆ ਕਾਂਗਰਸ ਸਰਕਾਰ ਤੇ ਵੀ ਹੋਇਆ ਬੀਜੇਪੀ ਨੇ ਵੀ ਕੀਤਾ ਦਿੱਲੀ ਦੇ ਵਿੱਚ ਅਸੀਂ ਜਿੱਤ ਜਿੱਤਦੇ ਰਹੇ ਹਾਂ ਸਰਕਾਰਾਂ ਹਾਰਦੀਆਂ ਰਹੀਆਂ ਨੇ ਤੇ ਭਗਵੰਤ ਮਾਨ ਨੂੰ ਵੀ ਅਸੀਂ ਆਉਣ ਵਾਲੇ ਸਮੇਂ 'ਚ ਦਿਖਾਵਾਂਗੇ ਲੋਕ ਤਾਕਤ ਕੀ ਹੁੰਦੀ ਹੈ ਤੇ ਭਗਵੰਤ ਮਾਨ ਦਾ ਹਸਰ ਕੀ ਹੋਣਾ ਜਿਵੇਂ ਬੰਗਲਾਦੇਸ਼ ਦੇ ਵਿੱਚ ਉੱਥੋਂ ਦੀ ਸੇਖ ਹਸੀਨਾ ਦੇ ਨਾਲ ਉੱਥੋਂ ਦੇ ਲੋਕਾਂ ਨੇ ਕੀਤਾ ਐ ਭਗਵੰਤ ਭਗਵੰਤ ਮਾਨ ਨਾਲ ਕਰਾਂਗੇ ਕਿ ਲੋਕਾਂ ਨੂੰ ਜੱਥੇ ਬੰਦ ਕਰਕੇ